ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਮੱਕੀ ਦੇ ਪਰੌਂਠੇ। ਇੱਕ ਕੌਲੀ ਮੈਂ ਵੱਡੀ ਆਟੇ ਦੀ ਲਈ ਸੀ ਮਕਈ ਦੀ, ਤੇ ਦੋ ਆਲੂ ਪਾਵਾਂਗੇ ਆਪਾਂ, ਇੱਕ ਪਿਆਜ਼ ਪਾਵਾਂਗੇ, 1 ਇੰਚ ਮੈਂ ਅਦਰਕ ਲਿਆ ਤੇ ਤਿੰਨ ਕੁ ਮੈਂ ਲਸਣ ਦੀਆਂ ਕਲੀਆਂ ਲੈ ਲਈਆਂ ਸੀ। ਧਨੀਆ ਪਾਵਾਂਗੇ, ਤਿੰਨ ਚਾਰ ਹਰੀਆਂ ਮਿਰਚਾਂ, ਤੇ ਆਹ ਆਪਾਂ ਧਨੀਆ ਕੱਟ ਕੇ ਮਿਕਸ ਕਰਾਂਗੇ। ਇਹਨਾਂ ਨੂੰ ਆਪਾਂ ਕੁੱਟ ਲਾਂਗੇ, ਅਦਰਕ, ਲਸਣ ਤੇ ਹਰੀਆਂ ਮਿਰਚਾਂ, ਤੇ ਜਵੈਣ ਪਾਵਾਂਗੇ ਤੇ ਅਨਾਰਦਾਨਾ ਪਾਵਾਂਗੇ, ਤੇ ਬਾਕੀ ਸੁੱਕੇ ਮਸਾਲੇ ਆਪਾਂ ਮਿਕਸ ਕਰਕੇ ਫੇਰ ਆਪਾਂ ਪਾਵਾਂਗੇ। ਆਲੂਆਂ ਨੂੰ ਆਪਾਂ ਮੂਲੀ ਕ੍ਰਸ਼ ਕਰ ਲੈਂਦੇ ਆ। ਤੁਸੀਂ ਚਾਹੋ ਤੇ ਆਲੂਆਂ ਨੂੰ ਆਪਾਂ ਹੱਥ ਨਾਲ ਵੀ ਮਸਲ ਕੇ ਪਾ ਸਕਦੇ ਆ। ਆਲੂ ਆਪਾਂ ਕਰਸ਼ ਕਰ ਲਏ ਆ ਤੇ ਨਾਲ ਹੀ ਆਪਾਂ ਪਿਆਜ਼ ਵੀ ਕਰਸ਼ ਕਰ ਲੈਂਦੇ ਮੂਲੀ ਨਾਲ, ਮੂਲੀ ਕਰਸ਼ ਨਾਲ। ਆ ਵੇਖੋ, ਇੱਕਦਮ ਬਰੀਕ ਹੋ ਜਾਂਦਾ। ਹਾਂਜੀ, ਹੁਣ ਆਪਾਂ ਮਿਲਾ ਦਾਂਗੇ। ਜਿਹੜੇ ਮੈਂ ਅਦਰਕ, ਲਸਣ ਤੇ ਹਰੀਆਂ ਮਿਰਚਾਂ ਕੁੱਟੀਆਂ ਸੀ, ਉਹ ਪਾ ਦਿੰਦੇ ਆ। ਅਨਾਰਦਾਨਾ ਪਾ ਦਾਂਗੇ। ਜਵੈਣ ਪਾਵਾਂਗੇ ਆਪਾਂ, ਇੱਕ ਚਮਚਾ ਜਵੈਣ ਲਈ ਸੀ, ਮਸਲ ਕੇ ਜਵੈਣ ਪਾ ਲੈਂਦੇ ਹਾਂ। ਧਨੀਆ ਪਾਵਾਂਗੇ। ਉਸ ਤੋਂ ਬਾਅਦ ਪਾਵਾਂਗੇ ਆਪਾਂ ਨਮਕ। ਇੱਕ ਚਮਚਾ ਮੈਂ ਨਮਕ ਲਿਆ, ਚਮਚੇ ਦਾ ਚੌਥਾ ਹਿੱਸਾ ਕਸ਼ਮੀਰੀ ਮਿਰਚ ਪਾਵਾਂਗੇ, ਚਮਚੇ ਦਾ ਹੀ ਚੌਥਾ ਹਿੱਸਾ ਕਾਲੀ ਮਿਰਚ ਮਸਾਲਾ ਪਾ ਦਾਂਗੇ ਤੇ ਚਮਚੇ ਦਾ ਹੀ ਚੌਥਾ ਹਿੱਸਾ ਮੈਂ ਹਲਦੀ ਪਾਊਡਰ ਐਡ ਕਰੂੰਗੀ। ਮਿਕਸ ਕਰ ਲੈਂਦੇ ਆਪਾਂ ਇਹਨੂੰ। ਚੰਗੀ ਤਰ੍ਹਾਂ ਮਿਕਸ ਕਰਕੇ ਆਟੇ ਨੂੰ ਐਡ ਕਰ ਲਾਂਗੇ।
ਹਾਂਜੀ, ਆਪਾਂ ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਜੇ ਤੁਹਾਨੂੰ ਲੱਗੇ ਆਟੇ 'ਚ ਪਾਣੀ ਦੀ ਜ਼ਰੂਰਤ ਹੈ, ਆਪਾਂ ਥੋੜਾ ਥੋੜਾ ਪਾਣੀ ਪਾਵਾਂਗੇ। ਥੋੜਾ ਥੋੜਾ ਪਾਣੀ ਪਾ ਕੇ ਚੰਗੀ ਤਰ੍ਹਾਂ ਮਲਾਂਗੇ ਆਪਾਂ। ਆਟੇ ਨੂੰ ਆਪਾਂ ਜ਼ਿਆਦਾ ਨਰਮ ਨਹੀਂ ਰੱਖਣਾ ਵੀ। ਤੇ ਇੱਥੇ ਮੈਂ ਆਟੇ ਨੂੰ ਚੰਗੀ ਤਰ੍ਹਾਂ ਮਲ ਕੇ ਰੱਖ ਲਿਆ ਤੇ ਹੁਣ ਆਪਾਂ ਆਟੇ ਨੂੰ ਇਸ ਤਰ੍ਹਾਂ ਥੋੜਾ ਥੋੜਾ ਕਰਕੇ ਜਿਹੜੀ ਸਾਡੀ ਹਥੇਲੀ ਆ, ਆਪਾਂ ਇਹਦੇ ਨਾਲ ਮਸਲਣਾ। ਚੰਗੀ ਤਰ੍ਹਾਂ ਆਪਾਂ ਮਸਲ ਮਸਲ ਕੇ, ਇਹਦੇ ਨਾਲ ਕੀ ਹੁੰਦਾ ਕਿ ਸਾਡੀ ਰੋਟੀ ਨਹੀਂ ਫਟਦੀ ਵੀ, ਚੰਗੀ ਤਰ੍ਹਾਂ ਆਟਾ ਸਾਡਾ ਗੁੱਝਾ ਹੋਏਗਾ। ਤੇ ਥੋੜਾ ਥੋੜਾ ਮਸਲ ਕੇ ਮੈਂ ਸਾਰਾ ਇੱਕਦਮ ਰੱਖ ਲਵਾਂਗੀ। ਹਾਂਜੀ, ਆਪਾਂ ਆਟਾ ਚੰਗੀ ਤਰ੍ਹਾਂ ਮਸਲ ਕੇ ਤਿਆਰ ਕਰ ਲਿਆ ਆ। ਤੇ ਆਪਾਂ ਜਦੋਂ ਵੀ ਆਟਾ ਗੁੰਨਣਾ ਆ, ਆਪਾਂ ਨਮਕ ਪਾਇਆ ਹੁੰਦਾ, ਆਪਾਂ ਆਟੇ 'ਚ ਪਾਣੀ ਨਹੀਂ ਜ਼ਿਆਦਾ ਪਾਵਾਂਗੇ। ਤੇ ਹੁਣ ਮੈਂ ਪੇੜਾ ਕਰ ਲਵਾਂਗੀ। ਪੇੜਾ ਜਿਹੜੀ ਆਪਾਂ ਮੱਕੀ ਦੀ ਰੋਟੀ ਬਣਾਉਂਦੇ ਆ, ਥੋੜਾ ਪੇੜਾ ਆਪਾਂ ਭਾਰਾ ਹੀ ਲੈ ਲਵਾਂਗੇ। ਤੇ ਦੋ ਤਰੀਕਿਆਂ ਨਾਲ ਆਪਾਂ ਰੋਟੀ ਨੂੰ ਬਣਾ ਕੇ ਮੱਕੀ ਦੇ ਪਰੌਂਠੇ ਤਿਆਰ ਕਰ ਲਵਾਂਗੇ। ਆਹ ਦੇਖ ਸਕਦੇ, ਮੈਂ ਥੋੜਾ ਪੇੜਾ ਭਾਰਾ ਹੀ ਲਿਆ।
ਆਪਾਂ ਹੌਲੀ ਹੌਲੀ ਹਥੇਲੀਆਂ ਨਾਲ ਰੋਟੀ ਨੂੰ ਜਿੰਨੀ ਆਪਾਂ ਨੂੰ ਵੱਡੀ ਚਾਹੀਦੀ ਹੋਵੇ ਆਪਾਂ ਵੱਡੀ ਕਰ ਸਕਦੇ ਹਾਂ। ਜੇ ਸਾਡੇ ਬਾਈ ਚਾਂਸ ਕੰਢਿਆਂ ਤੋਂ ਫਟ ਵੀ ਜਾਵੇ, ਆਪਾਂ ਕੰਢਿਆਂ ਨੂੰ ਇਸ ਤਰ੍ਹਾਂ ਹੌਲੀ ਹੌਲੀ ਮੇਲ ਸਕਦੇ ਹਾਂ ਆਪਾਂ ਕੰਢੇ। ਤੇ ਤੁਸੀਂ ਆ ਦੇਖ ਸਕਦੇ ਰੋਟੀ ਕਿੰਨੀ ਵਧੀਆ ਬਣ ਕੇ। ਤੇ ਹੁਣ ਲਿਆ ਆਪਾਂ ਇੱਕ ਚਕਲਾ, ਚਕਲੇ ਤੇ ਆਪਾਂ ਪੋਲੀਥੀਨ ਵਿਛਾ ਦਾਂਗੇ। ਪੋਲੀਥੀਨ ਆਪਾਂ ਸਾਫ਼ ਬਿਲਕੁਲ ਲਿਆ ਤੇ ਉੱਪਰ ਪੋਲੀਥੀਨ ਦੇ ਵਿੱਚ ਮੈਂ ਪੇੜਾ ਰੱਖ ਦੇਵਾਂਗੀ। ਤੇ ਹੌਲੀ ਹੌਲੀ ਆਪਾਂ ਇਸ ਤਰ੍ਹਾਂ ਦਬਾ ਦਬਾ ਕੇ ਰੋਟੀ ਬਣਾ ਲਵਾਂਗੇ। ਲਿਫਾਫੇ ਨੂੰ ਵੀ ਨਾਲ ਨਾਲ ਹੀ ਘੁਮਾਈ ਜਾਵਾਂਗੇ। ਕੰਢੇ ਵੀ ਰੋਟੀ ਦੇ ਬਰੀਕ ਕਰ ਲਵਾਂਗੇ ਆਪਾਂ। ਇਹ ਵਾਲਾ ਬਿਲਕੁਲ ਸੌਖਾ ਤਰੀਕਾ, ਤੁਸੀਂ ਆਹ ਵਾਲੇ ਤਰੀਕੇ ਨਾਲ ਵੀ ਬਣਾ ਕੇ ਦੇਖਿਓ। ਤੇ ਹੁਣ ਆਪਾਂ ਇਹਨਾਂ ਨੂੰ ਰੋਟੀ ਨੂੰ ਪਲਟ ਲੈਂਦੇ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਰੋਟੀ ਬਣੀ। ਆਹ ਦੇਖੋ। ਹਾਂਜੀ, ਹੁਣ ਆਪਾਂ ਰੋਟੀ ਨੂੰ ਸੇਕਾਂਗੇ। ਥੋੜ੍ਹਾ ਜਿਹਾ ਆਪਾਂ ਘਿਓ ਲਾ ਲਾਂਗੇ ਤਵੇ ਤੇ। ਤਵੇ ਤੇ ਘਿਓ ਲਾਉਣ ਨਾਲ ਕਿਉਂਕਿ ਕੀ ਹੁੰਦਾ ਹੈ, ਕਿਉਂਕਿ ਜੇ ਸਾਡੀ ਰੋਟੀ ਜਲਦੀ ਜਲਦੀ ਪਲਟੀ ਜਾਂਦੀ ਹੈ। ਤੇ ਗੈਸ ਕਰ ਦਾਂਗੇ ਆਪਾਂ ਤੇਜ਼। ਤੇ ਹੁਣ ਆਪਾਂ ਰੋਟੀ ਨੂੰ ਪਾ ਦੇਵਾਂਗੇ। ਰੋਟੀ ਨੂੰ ਆਪਾਂ ਪਲਟ ਲਵਾਂਗੇ। ਕਿੰਨੀ ਆਸਾਨੀ ਨਾਲ ਰੋਟੀ ਸਾਡੀ ਉਲਟ ਪੁਲਟ ਕਰਤੀ ਆਪਾਂ।
ਤੇ ਨਾਲ ਹੀ ਆਪਾਂ ਘਿਓ ਲਾ ਦਾਂਗੇ। ਦੂਸਰੀ ਸਾਈਡ ਤੇ ਵੀ ਘਿਓ ਲਾ ਦਿੰਦੇ ਆ। ਤੇ ਰੋਟੀ ਨੂੰ ਆਪਾਂ, ਪਰੌਂਠੇ ਨੂੰ ਆਪਾਂ ਇਸ ਤਰ੍ਹਾਂ ਉੱਪਰ ਉੱਪਰੋਂ ਥੋੜਾ ਥੋੜਾ ਦਬਾ ਦੇਵਾਂਗੇ, ਕਿਉਂਕਿ ਸਾਡਾ ਜਿਹੜਾ ਪਰੌਂਠਾ ਆਲੂ ਵਾਲਾ ਕਰੰਚੀ ਪੱਕਦਾ ਆ, ਸਾਰੇ ਬੰਨਿਆਂ ਤੋਂ ਚੰਗੀ ਤਰ੍ਹਾਂ ਅੰਦਰੋਂ ਵੀ ਪੱਕ ਜਾਂਦਾ। ਉਲਟ ਪੁਲਟ ਕਰਕੇ ਚੰਗੀ ਤਰ੍ਹਾਂ ਸੁਕਾਵਾਂਗੇ ਆਪਾਂ। ਵੇਖ ਸਕਦੇ ਤੁਸੀਂ ਕਿੰਨਾ ਵਧੀਆ ਪਰੌਂਠਾ ਬਣ ਕੇ ਤਿਆਰ ਹੋਇਆ ਆਲੂ ਵਾਲਾ। ਆਹ ਵਾਲਾ ਜਿਹੜਾ ਆਪਾਂ ਚਕਲੇ ਤੇ ਬਣਾਇਆ ਸੀ, ਉਹ ਵਾਲਾ ਪਾ ਦੇਵਾਂਗੇ। ਵਾਲੇ ਪਰੌਂਠੇ ਤੇ ਵੀ ਆਪਾਂ ਘਿਓ ਲਗਾ ਦੇਵਾਂਗੇ ਦੋਨਾਂ ਸਾਈਡਾਂ ਤੇ। ਚੰਗੀ ਤੇ ਐਸੇ ਤਰ੍ਹਾਂ ਹੀ ਆਪਾਂ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲਵਾਂਗੇ। ਹਾਂਜੀ, ਅਸੀਂ ਆਲੂ ਵਾਲੇ ਪਰੌਂਠੇ ਸਾਰੇ ਬਣਾ ਕੇ ਤਿਆਰ ਕਰ ਲਏ ਤੇ ਹੁਣ ਆਪਾਂ ਸਰਵ ਕਰਾਂਗੇ ਜੀ। ਹਾਂਜੀ, ਆਪਾਂ ਮੱਕੀ ਦੇ ਪਰੌਂਠੇ ਆਲੂ ਵਾਲੇ ਸਰਵ ਕਰ ਲਏ ਆ। ਆਪਾਂ ਮੱਖਣ ਨਾਲ ਰੱਖਿਆ, ਦਹੀਂ ਨਾਲ ਆਪਾਂ ਮੋਟੀ ਮਿਰਚ ਦਾ ਅਚਾਰ, ਤੇ ਤੁਸੀਂ ਜੋ ਵੀ ਤੁਹਾਨੂੰ ਪਸੰਦ ਹੋਵੇ, ਤੁਸੀਂ ਉਹਨਾਂ ਹੀ ਸਰਵ ਕਰ ਸਕਦੇ ਜੋ। ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ। ਫੇਰ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।